ਦੋਸਤੋ, ਜੇਕਰ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਹੈ ਤਾਂ ਉਸ ਤੋਂ ਵੀ ਪੁਰਾਣੀ ਖੇਡ ਕੁਸ਼ਤੀ ਹੈ, ਤੇ ਕੁਸ਼ਤੀ ਦੇ ਵਿੱਚੋਂ ਵੀ ਕਿਹੜੀ ਕੁਸ਼ਤੀ? ਜਿਹੜੀ ਮਿੱਟੀ ਦੇ ਵਿੱਚ, ਗਾਰੇ ਦੇ ਵਿੱਚ ਖੇਡੀ ਜਾਂਦੀ ਹੈ। ਇਸ ਮਿੱਟੀ ਵਾਲੀ ਕੁਸ਼ਤੀ ਦਾ ਇਸ ਇਤਿਹਾਸ ਹੈ ਜਿਹੜਾ, ਉਹ ਸ਼ਾਇਦ ਜਿੰਨਾ ਸਾਲ ਪੁਰਾਣਾ ਪੰਜਾਬ ਹੈ, ਉਨੇ ਸਾਲ ਪੁਰਾਣਾ ਹੀ ਇਸ ਮਿੱਟੀ ਵਾਲੀ ਕੁਸ਼ਤੀ ਦਾ ਇਤਿਹਾਸ ਹੈ। ਪੰਜਾਬ ਹੀ ਨਹੀਂ ਬਲਕਿ ਪੰਜਾਬ ਤੋਂ ਬਾਹਰ ਦੇਖੀਏ ਤਾਂ ਪਾਕਿਸਤਾਨ, ਈਰਾਨ, ਇਰਾਕ, ਤੁਰਕੀ ਤੱਕ ਇਸ ਮਿੱਟੀ ਵਾਲੀ ਕੁਸ਼ਤੀ ਨੂੰ ਖੇਡਿਆ ਜਾਂਦਾ। ਬਹੁਤ ਸਦੀਆਂ ਪੁਰਾਣੀ ਖੇਡ ਹੈ ਤੇ ਇਸ ਮਿੱਟੀ ਵਾਲੀ ਕੁਸ਼ਤੀ ਦੇ ਵਿੱਚ ਸਮੇਂ-ਸਮੇਂ ਤੇ ਪੰਜਾਬ ਦੇ ਵਿੱਚੋਂ ਐਸੇ ਸੂਰਮੇ ਪਹਿਲਵਾਨ ਸਾਹਮਣੇ ਆਏ ਨੇ ਜਿਨ੍ਹਾਂ ਨੇ ਲਗਭਗ ਦੋ ਤਿੰਨ ਦਹਾਕੇ ਆਪਣੇ ਨਾਂ ਦਾ ਡੰਕਾ ਵਜਾਇਆ। ਇਸੇ ਤਰੀਕੇ ਦਾ ਇੱਕ ਨਵਾਂ ਨਵੀਂ ਜਨਰੇਸ਼ਨ ਦਾ ਪਹਿਲਵਾਨ, ਮਿੱਟੀ ਵਾਲੀ ਕੁਸ਼ਤੀ ਨੂੰ ਲੜਨ ਵਾਲਾ ਜੱਸਾ ਪੱਟੀ ਹੈ, ਜਸਕੰਵਰ ਸਿੰਘ ਜੱਸਾ ਪੱਟੀ। ਜੱਸੇ ਪੱਟੀ ਨੇ ਪਿਛਲੇ ਵੀਹ ਬਾਈ ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਿੱਟੀ ਵਾਲੀ ਕੁਸ਼ਤੀ ਦੇ ਵਿੱਚ ਆਪਣਾ ਨਾਮਣਾ ਖੱਟਿਆ, ਦੇਸ਼ ਤੇ ਦੁਨੀਆ ਦਾ ਐਸਾ ਕੋਈ ਖਿਤਾਬ ਨਹੀਂ ਜਿਹੜਾ ਜੱਸੇ ਪੱਟੀ ਨੇ ਜਿੱਤਿਆ ਨਾ ਹੋਵੇ। ਤੇ ਆਖਰ ਦੋ ਦਹਾਕਿਆਂ ਦੇ ਲੰਬੇ ਇਸ ਸਫ਼ਰ ਤੋਂ ਬਾਅਦ ਜੱਸਾ ਪੱਟੀ ਨੇ ਸਿਰਫ ਬੱਤੀ ਸਾਲ ਦੀ ਉਮਰ ਦੇ ਵਿੱਚ ਸੰਨਿਆਸ ਲੈ ਲਿਆ। ਬਹੁਤ ਸਾਰੇ ਲੋਕਾਂ ਨੂੰ ਹੈਰਾਨੀ ਹੋਈ ਕਿ ਜੱਸਾ ਕਿਵੇਂ ਸੰਨਿਆਸ ਲੈ ਸਕਦਾ, ਜੱਸਾ ਪੱਟੀ ਤਾਂ ਹਲੇ ਸਿਰਫ ਬੱਤੀ ਸਾਲ ਦਾ ਹੀ ਹੈ। ਬੱਤੀ ਸਾਲ ਕਿਸੇ ਖਿਡਾਰੀ ਨੂੰ ਰਿਟਾਇਰਡ ਹੋਣ ਦੇ ਲਈ ਕੋਈ ਏਜ ਨਹੀਂ ਹੁੰਦੀ, ਕਿਉਂਕਿ ਛੱਤੀ ਸੈਂਤੀ ਸਾਲਾਂ ਤੱਕ ਜਿਹੜੇ ਖਿਡਾਰੀ ਹੁੰਦੇ ਨੇ, ਚਾਹੇ ਉਹ ਪਹਿਲਵਾਨ ਹੋਣ, ਉਹ ਬੜੀ ਆਸਾਨੀ ਦੇ ਨਾਲ ਖੇਡ ਸਕਦੇ ਨੇ। ਕ੍ਰਿਕਟ ਦੀ ਦੁਨੀਆ ਦੇ ਵਿੱਚ ਸਭ ਤੋਂ ਜੇਕਰ ਵੱਡਾ ਨਾਂ ਸਚਿਨ ਤੇਂਦੁਲਕਰ ਦਾ ਸੀ। ਸਚਿਨ ਤੇਂਦੁਲਕਰ ਦਾ ਵੀ ਇੱਕ ਸੁਪਨਾ ਸੀ ਕਿ ਇੱਕ ਦਿਨ ਉਹ ਉਸ ਟੀਮ ਦਾ ਹਿੱਸਾ ਹੋਵੇ, ਭਾਰਤੀ ਟੀਮ ਦਾ, ਜਿਹੜੀ ਕਿ ਵਰਲਡ ਕੱਪ ਜਿੱਤੇ। ਅਨੇਕਾਂ ਵਰਲਡ ਕੱਪ ਸਚਿਨ ਤੇਂਦੁਲਕਰ ਨੇ ਖੇਡੇ, ਪਰ ਇੰਡੀਆ ਵਰਲਡ ਕੱਪ ਨਹੀਂ ਜਿੱਤ ਸਕਿਆ। ਤੇ ਫਿਰ ਦੋ ਹਜ਼ਾਰ ਗਿਆਰਾਂ ਦਾ ਐਸਾ ਸਾਲ ਵੀ ਆਇਆ ਸੀ ਕਿ ਜਦੋਂ ਸਚਿਨ ਤੇਂਦੁਲਕਰ ਦਾ ਉਹ ਆਖਰੀ ਵਰਲਡ ਕੱਪ ਹੋਣਾ ਸੀ ਤੇ ਉਹੀ ਆਖਰੀ ਵਰਲਡ ਕੱਪ ਇੰਡੀਆ ਜਿੱਤ ਗਿਆ ਸੀ। ਸੋ ਇਸ ਇਸ ਤਰੀਕੇ ਨਾਲ ਸਚਿਨ ਨੇ ਉਸ ਵੇਲੇ ਕ੍ਰਿਕਟ ਨਹੀਂ ਛੱਡੀ ਜਿਸ ਵੇਲੇ ਉਹ ਪੂਰਾ ਪੀਕ ਤੇ ਸੀ। ਸਚਿਨ ਇਸ ਗੱਲ ਦੀ ਉਡੀਕ ਕਰ ਰਿਹਾ ਸੀ ਕਿ ਵਰਲਡ ਕੱਪ ਜਿੱਤੇ। ਵਰਲਡ ਕੱਪ ਤੋਂ ਜਿੱਤਣ ਤੋਂ ਬਾਅਦ ਉਹਨਾਂ ਨੇ ਸੰਨਿਆਸ ਲਿਆ ਸੀਗਾ। ਖੈਰ, ਸਚਿਨ ਤੇਂਦੁਲਕਰ ਤੇ ਸ਼ਾਇਦ ਜੱਸਾ ਪੱਟੀ ਦੀ ਅਸੀਂ ਇੱਥੇ ਤੁਲਨਾ ਨਾ ਕਰ ਸਕੀਏ, ਪਰ ਇੱਕ ਗੱਲ ਜ਼ਰੂਰ ਹੈ ਕਿ ਸਚਿਨ ਤੇਂਦੁਲਕਰ ਕਾਫੀ ਲੰਬੇ ਸਾਲ ਤੱਕ ਖੇਡਦੇ ਰਹੇ, ਲੰਬੇ ਸਮੇਂ ਤੱਕ ਖੇਡਦੇ ਰਹੇ, ਪਰ ਜੱਸਾ ਪੱਟੀ ਨੇ ਸਿਰਫ ਬੱਤੀ ਸਾਲਾਂ ਦੀ ਉਮਰ ਦੇ ਵਿੱਚ ਸੰਨਿਆਸ ਲੈ ਲਿਆ। ਜੱਸਾ ਪੱਟੀ ਮਿੱਟੀ ਵਾਲੀ ਕੁਸ਼ਤੀ ਦਾ ਇੱਕ ਐਸਾ ਨਾਮ ਹੈ ਜਿਸ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਂਦਾ ਰਹੂਗਾ।
ਉੱਨੀ ਸੌ ਤਰਾਨਵੇਂ ਦੇ ਵਿੱਚ ਤਰਨ ਤਾਰਨ ਦੇ ਪੱਟੀ ਹਲਕੇ ਦੇ ਇੱਕ ਪਿੰਡ ਦੇ ਵਿੱਚ ਜੱਸਾ ਪੱਟੀ ਦਾ ਜਨਮ ਹੁੰਦਾ ਹੈ ਤੇ ਜਨਮ ਦੇ ਵਿੱਚ ਹੀ ਗੁੜਤੀ ਉਸ ਨੂੰ ਪਹਿਲਵਾਨੀ ਦੀ ਮਿਲ ਜਾਂਦੀ ਹੈ, ਕਿਉਂਕਿ ਉਸਦੇ ਪਿਤਾ ਸ਼ਲਵਿੰਦਰ ਸਿੰਘ ਉਰਫ ਛਿੰਦਾ ਪਹਿਲਵਾਨ ਪਹਿਲਵਾਨੀ ਕਰਦੇ ਸੀ। ਸੋ ਜਦੋਂ ਜੱਸਾ ਪੱਟੀ ਨੇ ਚੱਲਣਾ ਸ਼ੁਰੂ ਕੀਤਾ, ਉਸੇ ਸਮੇਂ ਤੋਂ ਉਸਨੇ ਦੇਖਿਆ ਕਿ ਉਸਦੇ ਪਿਤਾ ਦੀ ਛਿੰਦਾ ਪਹਿਲਵਾਨ ਕੁਸ਼ਤੀਆਂ ਲੜਦੇ ਸੀ। ਸੋ ਇਸ ਕਰਕੇ ਗੁੜਤੀ ਉਸ ਨੂੰ ਕੁਸ਼ਤੀ ਦੀ ਆਪਣੇ ਪਰਿਵਾਰ, ਆਪਣੇ ਪਿਤਾ ਤੋਂ ਮਿਲੀ। ਫਿਰ ਉਸ ਤੋਂ ਬਾਅਦ ਉਸਨੇ ਗੁਰੂ ਧਾਰਿਆ, ਗੁਰੂ ਤੋਂ ਸਿੱਖਿਆ ਹਾਸਲ ਕੀਤੀ ਤੇ ਮਹਿਜ਼ ਸੋਲਾਂ ਸਾਲ ਦੀ ਉਮਰ ਦੇ ਵਿੱਚ ਜੱਸਾ ਪੱਟੀ ਨੇ ਪਹਿਲਾ ਟੂਰਨਾਮੈਂਟ ਜਿੱਤਿਆ, ਪਹਿਲੀ ਵੱਡੀ ਕੁਸ਼ਤੀ ਜਿੱਤੀ ਤੇ ਇਸ ਕੁਸ਼ਤੀ ਦੇ ਵਿੱਚ ਜਿੱਤਿਆ ਉਸਨੇ ਪਹਿਲਾ ਜ਼ਿੰਦਗੀ ਦਾ ਮੋਟਰਸਾਈਕਲ। ਉਸ ਤੋਂ ਬਾਅਦ ਤਾਂ ਕੁਝ ਪਤਾ ਹੀ ਨਹੀਂ ਕਿ ਕਿੰਨੇ ਕੁ ਸੈਂਕੜੇ ਮੋਟਰਸਾਈਕਲ, ਦਰਜਨਾਂ ਟਰੈਕਟਰ ਉਸਨੇ ਜਿੱਤੇ। ਦੱਸਿਆ ਜਾਂਦਾ ਕਿ ਸੱਠ ਪੈਂਹਠ ਤਾਂ ਮੱਝਾਂ ਹੀ ਉਸਨੇ ਜਿੱਤੀਆਂ ਨੇ। ਇੱਕ ਕਿਲੋ ਦੇ ਕਰੀਬ ਸੋਨਾ ਜਿੱਤਿਆ, ਕਿਉਂਕਿ ਕਈ ਵਾਰ ਜਿਹੜੀਆਂ ਝੰਡੀਆਂ ਹੁੰਦੀਆਂ ਕੁਸ਼ਤੀਆਂ ਵਾਲੀਆਂ, ਉਹ ਕਈ ਕਈ ਤੋਲੇ ਦੇ ਕੜੇ ਉੱਥੇ ਸੋਨੇ ਦੇ ਦਿੱਤੇ ਜਾਂਦੇ ਨੇ। ਸੋ ਇਸ ਤਰੀਕੇ ਦੇ ਨਾਲ ਆਪਣੇ ਵੀਹ ਸਾਲਾਂ ਦੇ ਇਸ ਕੈਰੀਅਰ ਦੇ ਵਿੱਚ ਜੱਸਾ ਪੱਟੀ ਨਾ ਸਿਰਫ ਨੰਬਰ ਇੱਕ ਤੇ ਰਿਹਾ, ਬਲਕਿ ਇਸੇ ਨੰਬਰ ਇੱਕ ਤੇ ਰਹਿੰਦੇ ਹੀ ਉਸਨੇ ਸੰਨਿਆਸ ਲੈ ਲਿਆ। ਜੱਸਾ ਪੱਟੀ ਨੇ ਦੱਸਿਆ ਕਿ ਉਸਨੇ ਸੰਨਿਆਸ ਕਿਉਂ ਲਿਆ ਤੇ ਕਿਉਂਕਿ ਕਹਿੰਦਾ ਉਹ ਜਦੋਂ ਮੈਂ ਕੁਸ਼ਤੀ ਸ਼ੁਰੂ ਕੀਤੀ ਸੀ, ਭਲਵਾਨੀ ਸ਼ੁਰੂ ਕੀਤੀ ਸੀ, ਤੇ ਉਦੋਂ ਇੱਕ ਅਰਦਾਸ ਮੈਂ ਪਰਮਾਤਮਾ ਨੂੰ ਇਹ ਕੀਤੀ ਸੀ ਕਿ ਨੰਬਰ ਇੱਕ ਤੇ ਆਵਾਂ, ਨੰਬਰ ਇੱਕ ਤੇ ਬਣਿਆ ਰਹਾਂ ਤੇ ਜਦੋਂ ਮੈਂ ਕੁਸ਼ਤੀ ਛੱਡਾਂ ਉਦੋਂ ਵੀ ਨੰਬਰ ਇੱਕ ਤੇ ਹੀ ਰਹਾਂ। ਸੋ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਜੱਸਾ ਪੱਟੀ ਸਿਰਫ ਸੋਲਾਂ ਸਾਲ ਦਾ ਸੀ, ਉਸ ਵੇਲੇ ਉਸਨੇ ਆਪਣੀ ਕੁਸ਼ਤੀ ਦੀ ਸ਼ੁਰੂਆਤ ਕੀਤੀ ਤੇ ਉਸ ਸ਼ੁਰੂਆਤ ਦੇ ਦੌਰਾਨ ਜੱਸਾ ਪੱਟੀ ਨੇ ਪ੍ਰਮਾਤਮਾ ਅੱਗੇ ਇੱਕ ਅਰਦਾਸ ਕੀਤੀ ਸੀ ਕਿ ਉਹ ਇੱਕ ਨੰਬਰ ਇੱਕ ਦਾ ਪਹਿਲਵਾਨ ਬਣੇ, ਨੰਬਰ ਇੱਕ ਤੇ ਰਹੇ ਤੇ ਨੰਬਰ ਇੱਕ ਤੇ ਹੀ ਹੋਵੇ ਤੇ ਜਦੋਂ ਉਹ ਸੰਨਿਆਸ ਲਵੇ। ਤੇ ਇਸੇ ਗੱਲ ਦੇ ਲਈ ਜੱਸਾ ਪੱਟੀ ਕਹਿੰਦਾ ਕਿ ਮੈਂ ਆਪਣੇ ਮਾਪਿਆਂ, ਆਪਣੇ ਪਿਤਾ ਜਿਹੜੇ ਪਹਿਲਵਾਨ ਸੀ, ਆਪਣੇ ਗੁਰੂ ਦੇ ਨਾਲ ਜਿਹੜਾ ਪੂਰਾ ਸਲਾਹ ਮਸ਼ਵਰਾ ਕੀਤਾ ਤੇ ਫਿਰ ਮੈਂ ਫੈਸਲਾ ਲਿਆ ਕਿ ਹੁਣ ਬੱਤੀ ਸਾਲਾਂ ਦੀ ਉਮਰ ਤੋਂ ਬਾਅਦ ਮੈਂ ਕੁਸ਼ਤੀ ਤਿਆਗ ਦੇਣੀ ਆ, ਕੁਸ਼ਤੀ ਤੋਂ ਸੰਨਿਆਸ ਲੈ ਲੈਣਾ। ਤੇ ਆਖਿਰਕਾਰ ਉਹੀ ਹੋਇਆ, ਜੱਸਾ ਪੱਟੀ ਨੇ ਇਸ ਮਿੱਟੀ ਵਾਲੀ ਕੁਸ਼ਤੀ ਤੋਂ ਜਾਂ ਕੁਸ਼ਤੀ ਦੀ ਇਸ ਦੁਨੀਆ ਤੋਂ ਸੰਨਿਆਸ ਲੈ ਲਿਆ।
ਆਪਣੇ ਪਰਿਵਾਰ ਨਾਲ, ਆਪਣੇ ਮਨ ਨਾਲ, ਆਪਣੇ ਉਸਤਾਦ ਜੀ ਨਾਲ, ਸਾਰਿਆਂ ਨਾਲ ਕਰਕੇ ਤੇ ਅੱਜ ਇਹ ਫੈਸਲਾ ਕੀਤਾ ਮੈਂ ਕਿ ਮੈਂ ਪਹਿਲਵਾਨੀ ਤੋਂ ਸੰਨਿਆਸ ਲੈ ਰਿਹਾ। ਤੇ ਇਹਦੇ ਦੋ ਤਿੰਨ ਵੱਡੇ ਰੀਜ਼ਨ ਨੇ। ਸਭ ਤੋਂ ਵੱਡਾ ਰੀਜ਼ਨ ਤਾਂ ਇਹ ਆ ਵੀ ਪਰਮਾਤਮਾ ਤੋਂ ਇੱਕ ਅਰਦਾਸ ਕੀਤੀ ਸੀ ਵੀ ਪਰਮਾਤਮਾ ਖੜੀ ਮਾਲੀ ਛੱਡੀਏ, ਵੀ ਇੱਕ ਨੰਬਰ ਤੇ ਛੱਡੀਏ, ਨਾ ਕਿ ਕੋਈ ਧੌਣ ਤੇ ਗੋਡਾ ਦੇ ਕੇ ਫੇਰ ਛਡਾਵੇ।
ਤੇ ਤਾਂ ਹੀ ਛੱਡਣੀ ਆ। ਸੋ ਇੱਕ ਤਾਂ ਪਰਮਾਤਮਾ ਨੇ ਉਹ ਚੀਜ਼ ਕਰਨ ਦੀ ਹਿੰਮਤ ਦਿੱਤੀ, ਮੌਕਾ ਦਿੱਤਾ ਵੀ ਅੱਜ ਇੱਕ ਨੰਬਰ ਜੋੜ ਤੇ ਮੈਂ ਪਹਿਲਵਾਨੀ ਛੱਡ ਰਿਹਾ। ਮੈਨੂੰ ਗਿਆਰਾਂ ਬਾਰਾਂ ਸਾਲ ਹੋ ਗਏ ਪਹਿਲਵਾਨੀ 'ਚ ਇੱਕ ਨੰਬਰ ਜੋੜ ਤੇ ਆਇਆ ਨੂੰ। ਦੋ ਹਜ਼ਾਰ ਚੌਦਾਂ ਪੰਦਰਾਂ ਦਾ ਮੈਂ ਪਹਿਲਵਾਨੀ 'ਚ ਇੱਕ ਨੰਬਰ ਜੋੜ ਤੇ ਘੁਲ ਰਿਹਾ ਵਾਂ ਤੇ ਬੜੀ ਕਿਰਪਾ ਕੀਤੀ ਪਰਮਾਤਮਾ ਨੇ। ਮੈਨੂੰ ਨਹੀਂ ਲੱਗਦਾ ਇੰਡੀਆ ਦਾ ਕੋਈ ਵੀ ਐਸਾ ਮੱਲ ਜਿਹੜਾ ਇੱਕ ਨੰਬਰ ਦੋ ਨੰਬਰ ਜੋੜ ਦਾ ਵੀ ਹੋਵੇ ਵੀ ਉਹਦੇ ਨਾਲ ਕੁਸ਼ਤੀਆਂ ਨਾ ਹੋਈਆਂ ਹੋਣ, ਉਹਨੂੰ ਨਾ ਢਾਇਆ ਹੋਵੇ।
ਅੱਗੇ ਹੋਰ ਬਹੁਤ ਸਾਰੇ ਜੱਸਾ ਪੱਟੀ ਦੇ ਨਾਲ ਨੌਜਵਾਨ ਜੁੜਨਗੇ ਜਿਹੜੇ ਉਸ ਤੋਂ ਸਿੱਖਿਆ ਹਾਸਲ ਲੈਣਗੇ। ਤੇ ਇਹ ਵੀ ਕਿਹਾ ਜਾਂਦਾ ਕਿ ਜਿਵੇਂ ਜੱਸਾ ਪੱਟੀ ਇਸ ਮਿੱਟੀ ਦੀ ਕੁਸ਼ਤੀ ਦਾ ਸੂਰਮਾ ਬਣਿਆ, ਬਾਦਸ਼ਾਹ ਬਣਿਆ, ਉਸੇ ਤਰੀਕੇ ਨਾਲ ਜੱਸਾ ਪੱਟੀ ਨੌਜਵਾਨਾਂ ਨੂੰ ਸਿਖਾਊਗਾ ਤੇ ਉਸ ਦੇ ਸਿਖਾਏ ਹੋਏ ਨੌਜਵਾਨ, ਉਸ ਦੇ ਚੇਲੇ ਵੀ ਉਸ ਦੀਆਂ ਰਾਹਾਂ ਤੇ ਪੂਰ ਪਾਉਂਦੇ ਜਾਣਗੇ। ਸੋ ਜੱਸਾ ਪੱਟੀ ਨੇ ਹੁਣ ਤੱਕ ਜਿਹੜੇ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਪੱਚੀ ਛੱਬੀ ਤੱਕ ਦਾ ਜਿਹੜਾ ਕੁਸ਼ਤੀ ਦਾ ਸਮਾਂ ਸੀ, ਉਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਈ ਕਰੋੜ ਰੁਪਏ ਦੇ ਉਸਨੇ ਇਨਾਮ ਜਿੱਤੇ। ਦੱਸਿਆ ਜਾਂਦਾ ਹੈ ਕਿ ਲਿਸਟ ਦੇ ਅਨੁਸਾਰ ਦਰਜਣਾ ਟਰੈਕਟਰ ਉਸਨੇ ਜਿੱਤੇ, ਤੇਰਾਂ ਅਲਟੋ ਕਾਰਾਂ, ਇੱਕ ਥਾਰ, ਇੱਕ ਦੱਸਿਆ ਜਾਂਦਾ ਕਿ ਜੀਪ, ਇੱਕ ਸੌ ਸੱਤਰ ਤੋਂ ਵੱਧ ਮੋਟਰਸਾਈਕਲ, ਸੱਠ ਤੋਂ ਵੱਧ ਮੱਝਾਂ, ਇੱਕ ਕਿਲੋ ਸੋਨਾ ਤੇ ਇੱਕ ਕਰੋੜ ਦੇ ਨਗਦ ਇਨਾਮ ਜੱਸਾ ਪੱਟੀ ਜਿੱਤ ਚੁੱਕਿਆ। ਸੋ ਇਸ ਹਿਸਾਬ ਨਾਲ ਜੱਸਾ ਪੱਟੀ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਤੇ ਨਾਲ ਹੀ ਟਰੋਫੀਆਂ ਦੀ ਵੀ ਕੋਈ ਕਮੀ ਨਹੀਂ। ਜੱਸਾ ਪੱਟੀ ਦੇ ਘਰ ਜਾ ਕੇ ਦੇਖਿਆ ਜਾ ਸਕਦਾ ਕਿ ਕਿਵੇਂ ਉਸਨੇ ਇੱਕ ਦੋ ਕਮਰੇ ਟਰੋਫੀਆਂ ਦੇ ਨਾਲ ਹੀ ਭਰ ਰੱਖੇ ਨੇ। ਦੁਨੀਆ ਦੇ ਵਿੱਚ ਜਿੱਥੇ ਵੀ ਮਿੱਟੀ ਵਾਲੀ ਕੁਸ਼ਤੀ ਖੇਡੀ ਜਾਂਦੀ ਹੈ, ਚਾਹੇ ਉਹ ਕੋਈ ਵੀ ਦੇਸ਼ ਹੋਵੇ, ਉਹ ਕੋਈ ਐਸਾ ਦੇਸ਼ ਨਹੀਂ ਜਿੱਥੇ ਜੱਸਾ ਪੱਟੀ ਗਿਆ ਨਾ ਹੋਵੇ ਤੇ ਜਿੱਥੇ ਜਾ ਕੇ ਉਸਨੇ ਝੰਡੀ ਦੀ ਕੁਸ਼ਤੀ ਜਿੱਤੀ ਨਾ ਹੋਵੇ। ਇਸ ਤੋਂ ਬਾਅਦ ਉਸਨੇ ਰੁਸਤਮੇ ਹਿੰਦ ਦਾ ਖਿਤਾਬ, ਪੰਜਾਬ ਕੇਸਰੀ ਦਾ ਖਿਤਾਬ, ਚੰਡੀਗੜ੍ਹ ਕੇਸਰੀ ਦਾ ਖਿਤਾਬ, ਭਾਰਤ ਕੇਸਰੀ ਦਾ ਖਿਤਾਬ ਤੇ ਭਾਰਤ ਮੱਲ ਸਮਰਾਟ ਵਰਗੇ ਅਨੇਕਾਂ ਹੀ ਖਿਤਾਬ ਆਪਣੇ ਨਾਮ ਕੀਤੇ ਨੇ। ਸਭ ਤੋਂ ਵੱਡੀ ਗੱਲ ਜਿਹੜੀ ਜੱਸਾ ਪੱਟੀ ਦੀ, ਜਿਸ ਕਰਕੇ ਉਸ ਦਾ ਕੁਸ਼ਤੀ ਦੀ ਦੁਨੀਆ ਦੇ ਵਿੱਚ ਇੰਨਾ ਸਤਿਕਾਰ ਜਾਂ ਪੰਜਾਬ ਦੇ ਵਿੱਚ ਇੰਨਾ ਸਤਿਕਾਰ ਕੀਤਾ ਜਾਂਦਾ, ਉਹ ਇਹ ਹੈ ਕਿ ਉਸਨੇ ਆਪਣੀ ਸਿੱਖੀ ਨੂੰ ਤਿਆਗਿਆ ਨਹੀਂ। ਅਕਸਰ ਅਸੀਂ ਦੇਖਦੇ ਹਾਂ ਕਿ ਪਹਿਲਵਾਨ ਕੁਸ਼ਤੀ ਕਰਨ ਤੋਂ ਪਹਿਲਾਂ ਆਪਣੇ ਕੇਸ ਕਤਲ ਕਰਾ ਦਿੰਦੇ ਨੇ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਕੇਸਾਂ ਦੇ ਨਾਲ ਕੁਸ਼ਤੀ ਕਰਨੀ ਬੜੀ ਮੁਸ਼ਕਿਲ ਹੈ। ਪਰ ਫਿਰ ਵੀ ਜੱਸਾ ਪੱਟੀ ਦੇ ਵਾਂਗ ਹੁਣ ਤੱਕ ਬਹੁਤ ਸਾਰੇ ਐਸੇ ਪਹਿਲਵਾਨ ਰਹੇ ਨੇ ਕਿ ਜਿਨ੍ਹਾਂ ਨੇ ਆਪਣੇ ਕੇਸਾਂ ਦੇ ਨਾਲ ਹੀ ਕੁਸ਼ਤੀ ਲੜੀ। ਜੱਸਾ ਪੱਟੀ ਜਦੋਂ ਵੀ ਮੈਦਾਨ ਦੇ ਵਿੱਚ ਉਤਰਦਾ, ਜਦੋਂ ਵੀ ਕੁਸ਼ਤੀ ਦੇ ਅਖਾੜੇ ਦੇ ਵਿੱਚ ਆਉਂਦਾ, ਆਪਣੇ ਕੇਸਾਂ ਨੂੰ ਪਟਕੇ ਦੇ ਨਾਲ ਕਵਰ ਕਰਦਾ। ਥੋੜੇ ਸਾਲ ਪਹਿਲਾਂ ਦੀ ਇੱਕ ਗੱਲ ਹੈ ਕਿ ਜੱਸਾ ਪੱਟੀ ਤੁਰਕੀ ਦੇ ਵਿੱਚ ਇੱਕ ਕੁਸ਼ਤੀ ਦਾ ਮੈਚ ਖੇਡਣ ਗਿਆ ਸੀ ਤੇ ਉੱਥੇ ਜਿਹੜੇ ਆਰਗੇਨਾਈਜ਼ਰ ਸੀ ਉਹਨਾਂ ਨੇ ਇਤਰਾਜ਼ ਜਤਾਇਆ ਕਿ ਜੱਸਾ ਪੱਟੀ ਇਸ ਤਰੀਕੇ ਦੇ ਨਾਲ ਉੱਪਰ ਜੂੜਾ ਕਰਕੇ ਪਟਕਾ ਬੰਨ੍ਹ ਕੇ ਖੇਡ ਨਹੀਂ ਸਕਦਾ।
ਪ੍ਰੋਗਰਾਮ ਦੇ ਪ੍ਰਬੰਧਕਾਂ ਨੇ ਜੱਸਾ ਪੱਟੀ ਨੂੰ ਕਿਹਾ ਕਿ ਇਹ ਹੁਣ ਜ਼ਰੂਰੀ ਹੋ ਜਾਣਾ ਕਿ ਤੁਸੀਂ ਹੈ ਜਿਹੜੀ ਉਹ ਜੂੜਾ ਖੋਲੋ, ਜੂੜੇ ਦੀ ਥਾਂ ਤੇ ਪਿੱਛੇ ਗੁੱਤ ਕਰੋ ਤੇ ਫਿਰ ਤੁਸੀਂ ਕੁਸ਼ਤੀ ਲੜ ਸਕਦੇ ਹੋ। ਪਰ ਜੱਸੇ ਨੇ ਇਹ ਮਨਜ਼ੂਰ ਨਹੀਂ ਕੀਤਾ। ਜੱਸੇ ਨੇ ਕਿਹਾ ਕਿ ਮੈਂ ਸਾਰੀ ਜ਼ਿੰਦਗੀ ਆਪਣਾ ਸਾਰੀ ਕੈਰੀਅਰ ਦੇ ਵਿੱਚ ਇਸੇ ਤਰੀਕੇ ਨਾਲ ਜੂੜਾ ਕਰਕੇ ਪਟਕਾ ਬੰਨ੍ਹ ਕੇ ਹੀ ਕੁਸ਼ਤੀ ਲੜੀ ਹੈ ਤੇ ਹੁਣ ਕਿਸ ਤਰੀਕੇ ਦੇ ਨਾਲ ਮੈਂ ਇੱਕ ਬੇਗਾਨੀ ਦੇਸ਼ ਦੇ ਵਿੱਚ ਆ ਕੇ ਕਿਸ ਤਰੀਕੇ ਨਾਲ ਆਪਣਾ ਜੂੜਾ ਖੋਲ੍ਹਦੇ ਹਾਂ ਤੇ ਪਿੱਛੇ ਗੁੱਤ ਕਰਕੇ ਕੁਸ਼ਤੀ ਲੜਾਂ। ਤਾਂ ਉਹ ਜਿਹੜਾ ਮੈਚ ਹੈ ਉਹ ਕੁਸ਼ਤੀ ਦਾ ਮੈਚ ਸੀ, ਉਹ ਜੱਸਾ ਪੱਟੀ ਨੂੰ ਕਿਉਂਕਿ ਖੇਡਣ ਨਹੀਂ ਦਿੱਤਾ ਗਿਆ। ਸ਼ਰਤ ਸੀ ਕਿ ਗੁੱਤ ਕਰਕੇ ਪਿੱਛੇ ਬਾਲ ਕਰਕੇ ਖੇਡਿਆ ਜਾਵੇ, ਪਰ ਜੱਸਾ ਪੱਟੀ ਨੂੰ ਉਹ ਚੀਜ਼ ਮਨਜ਼ੂਰ ਨਹੀਂ ਸੀ। ਜੱਸਾ ਪੱਟੀ ਉੱਥੇ ਖੜੇ ਦੇ ਖੜੇ ਉੱਥੇ ਆਰਗੇਨਾਈਜ਼ਰਾਂ ਨੂੰ ਮਨਾ ਕਰਦਾ ਕਿ ਉਹ ਇਸ ਟੂਰਨਾਮੈਂਟ ਦੇ ਵਿੱਚ ਹਿੱਸਾ ਨਹੀਂ ਲਊਗਾ, ਉਹ ਇੱਥੇ ਕੋਈ ਵੀ ਇੱਕ ਵੀ ਕੁਸ਼ਤੀ ਪਿੱਛੇ ਗੁੱਤ ਕਰਕੇ ਨਹੀਂ ਲੜੂਗਾ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਇਹ ਜੱਸਾ ਪੱਟੀ ਫੌਰਨ ਫਲਾਈਟ ਲੈ ਕੇ ਵਾਪਸ ਆਪਣੇ ਪੰਜਾਬ ਆ ਜਾਂਦਾ ਹੈ। ਇਹ ਜੱਸਾ ਪੱਟੀ ਦਾ ਆਪਣੀ ਸਿੱਖੀ ਲਈ, ਆਪਣੇ ਕੇਸਾਂ ਲਈ ਸਤਿਕਾਰ ਸੀ ਤੇ ਜਿਹਦੇ ਲਈ ਉਸਨੇ ਇੱਕ ਵੱਡੇ ਇਨਾਮ ਵਾਲੀ ਕੁਸ਼ਤੀ ਨੂੰ ਵੀ ਲੱਤ ਮਾਰ ਦਿੱਤੀ ਤੇ ਆਪਣੀ ਸਿੱਖੀ ਨੂੰ ਪਹਿਲ ਦਿੱਤੀ। ਸੋ ਇਹ ਇੱਕ ਬਹੁਤ ਵੱਡੀ ਵਜ੍ਹਾ ਹੈ ਕਿ ਜੱਸਾ ਪੱਟੀ ਨੇ ਬਤੌਰ ਸਿੱਖ ਰਹਿੰਦੇ, ਕੇਸਾਧਾਰੀ ਹੁੰਦੇ ਹੋਏ ਕੁਸ਼ਤੀ ਦੀ ਦੁਨੀਆ ਦੇ ਵਿੱਚ ਇੰਨਾ ਵੱਡਾ ਮੁਕਾਮ ਹਾਸਲ ਕੀਤਾ। ਸੋ ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜੱਸਾ ਪੱਟੀ ਦਾ ਸਤਿਕਾਰ ਬਾਕੀ ਸਾਰੇ ਪਹਿਲਵਾਨਾਂ ਤੋਂ ਵੀ ਕਿਤੇ ਜ਼ਿਆਦਾ ਮੰਨਿਆ ਜਾਂਦਾ ਹੈ। ਸੋ ਬੇਸ਼ੱਕ ਜੱਸਾ ਪੱਟੀ ਦੇ ਬੱਤੀ ਸਾਲਾਂ ਦੀ ਸਿਰਫ ਉਮਰ ਦੇ ਵਿੱਚ ਸੰਨਿਆਸ ਲੈਣ ਤੋਂ ਬਾਅਦ ਉਹਦੇ ਜਿਹੜੇ ਚਾਹਣ ਵਾਲੇ ਲੋਕ ਨੇ, ਜਿਹੜੇ ਕੁਸ਼ਤੀਆਂ ਦੇ ਵਿੱਚ ਉਸ ਨੂੰ ਭਿੜਦਾ ਦੇਖਣਾ ਚਾਹੁੰਦੇ ਸੀ, ਕੁਸ਼ਤੀ ਲੜਨਾ ਹੋਰ ਦੇਖਣਾ ਚਾਹੁੰਦੇ ਸੀ ਚਾਰ ਪੰਜ ਸਾਲ, ਉਹਨਾਂ ਨੂੰ ਜ਼ਰੂਰ ਨਿਰਾਸ਼ਾ ਹੋਈ ਆ। ਪਰ ਕਿਉਂਕਿ ਇਹ ਜੱਸਾ ਪੱਟੀ ਦਾ ਆਪਣਾ ਫੈਸਲਾ, ਇਹ ਫੈਸਲਾ ਉਸਨੇ ਆਪਣੇ ਪਰਿਵਾਰ, ਆਪਣੇ ਪਿਤਾ ਤੇ ਆਪਣੇ ਗੁਰੂ ਦੀ ਸਹਿਮਤੀ ਦੇ ਨਾਲ ਲਿਆ, ਇਸ ਕਰਕੇ ਸਾਨੂੰ ਸਾਰਿਆਂ ਨੂੰ ਜੱਸਾ ਪੱਟੀ ਦੇ ਇਸ ਫੈਸਲੇ ਦਾ ਸਤਿਕਾਰ ਵੀ ਕਰਨਾ ਪਊਗਾ। ਤੇ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਜੱਸਾ ਪੱਟੀ ਨੇ ਪਿਛਲੇ ਦੋ ਦਹਾਕਿਆਂ ਦੇ ਦੌਰਾਨ ਪੰਜਾਬ ਦਾ ਨਾਂ, ਸਿੱਖੀ ਦਾ ਨਾਂ ਰੌਸ਼ਨ ਕੀਤਾ, ਉਸੇ ਤਰੀਕੇ ਨਾਲ ਹੁਣ ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਹੈ ਉਸ ਨੂੰ ਵੀ ਜੱਸਾ ਪੱਟੀ ਆਪਣੀ ਕੁਸ਼ਤੀ ਦੇ ਗੁਰ ਸਿਖਾਏਗਾ। ਯਾਨੀ ਕਿ ਬਹੁਤ ਸਾਰੇ ਐਸੇ ਚੇਲੇ ਜੱਸਾ ਪੱਟੀ ਤਿਆਰ ਕਰੂਗਾ ਜਿਹੜੇ ਉਸ ਦੇ ਨਾਂ ਨੂੰ, ਉਸ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾਣਗੇ। ਸੋ ਸਾਡੇ ਵੱਲੋਂ ਵੀ ਜੱਸਾ ਪੱਟੀ ਨੂੰ ਉਸ ਦੇ ਇਸ ਨਵੇਂ ਪੜਾਅ ਦੇ ਲਈ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਨੇ ਤੇ ਜੱਸਾ ਪੱਟੀ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਸਤਿਕਾਰ ਵੀ ਕਰਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ, ਜਿਸ ਸਿੱਖੀ ਦੀ ਸ਼ਾਨ ਦੇ ਨਾਲ ਜੱਸਾ ਪੱਟੀ ਆਪਣੇ ਪੂਰੇ ਕਰੀਅਰ ਦੇ ਵਿੱਚ ਖੇਡਿਆ ਤੇ ਜਿਸ ਤਰੀਕੇ ਨਾਲ ਦੇ ਨਾਲ ਉਸਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ, ਉਸ ਦੇ ਲਈ ਅਸੀਂ ਤੇ ਪੂਰਾ ਪੰਜਾਬ ਹਮੇਸ਼ਾ ਹੀ ਜੱਸਾ ਪੱਟੀ ਦਾ ਰਿਣੀ ਜ਼ਰੂਰ ਰਹੂਗਾ।